Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਪਹੁੰਚੀਆਂ ਅਤੇ ਜਿਹੜੀਆਂ ਸੰਗਤਾਂ ਪਾਕਿਸਤਾਨ ਨਹੀਂ ਜਾ ਸਕਦੀਆਂ, ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਸਥਿਤ ਦਰਸ਼ਨੀ ਸਥਲ ਤੋਂ ਦੂਰਬੀਨ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕੀਤੇ ਗਏ। ਇਸ ਮੌਕੇ ਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸੰਗਤ ਦਾ ਕਹਿਣਾ ਸੀ ਕਿ ਭਾਵੇਂ ਇਹ ਲਾਂਘਾ ਖੁੱਲ੍ਹਾ ਹੈ, ਲੇਕਿਨ ਇਹ ਉਹਨਾਂ ਲਈ ਹੈ ਜਿਨ੍ਹਾਂ ਕੋਲ ਪਾਸਪੋਰਟ ਹਨ, ਲੇਕਿਨ ਹੋਣਾ ਤਾਂ ਇਹ ਚਾਹੀਦਾ ਹੈ ਕਿ ਇਹ ਸਰਹੱਦਾਂ ਖਤਮ ਹੋਣ, ਹਰ ਇੱਕ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਖੁੱਲ੍ਹੇ ਦਰਸ਼ਨ ਹੋਣ, ਜਿਸ ਲਈ ਇਹ ਪਾਸਪੋਰਟ ਦੀ ਸ਼ਰਤ ਖਤਮ ਹੋਵੇ। ਅਤੇ ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਉਸ ਥਾਂ ਤੇ ਜਾਣ ਦੀ ਬਹੁਤ ਖਿੱਚ ਹੈ ਕਿ ਉਹ ਆਪਣੇ ਗੁਰੂ ਘਰਾਂ ਅਤੇ ਆਪਣੇ ਵੱਡੇ ਵਡੇਰੇ ਦੇ ਪਿੰਡ ਜੋ ਵੰਡ 'ਚ ਉੱਥੇ ਹਨ, ਉੱਥੇ ਵੀ ਜਾ ਉਹਨਾਂ ਥਾਵਾਂ ਵੇਖ ਕੇ ਆਉਣ। ਡੇਰਾ ਬਾਬਾ ਨਾਨਕ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਕਰਨ ਆਏ ਜੀ ਅਮਰੀਕਾ ਤੋਂ, ਅਟਲਾਂਟਾ ਜਾਰਜੀਆ ਤੋਂ। ਤੇ ਅਸੀਂ ਹੁਣ ਇਸ ਵੇਲੇ ਪੁਆਇੰਟ ਦੇ ਉੱਤੇ ਪਹੁੰਚ ਗਏ ਹਾਂ, ਜਿਹੜਾ ਕਿ ਅਸੀਂ ਐਂਟਰੀ ਕਰ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਇਹ ਪਹਿਲੀ ਦਫਾ ਜੀ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮੈਂ ਅਨਡਿਸਕ੍ਰਾਈਬਲ ਗੱਲ ਹੈ।
ਅੱਜ ਪ੍ਰਕਾਸ਼ ਪੁਰਬ ਵੀ ਹੈਗਾ?
ਹਾਂ।
ਦਰਸ਼ਨ ਕਰਨ ਜਾ ਰਹੇ ਗੁਰੂ ਮਹਾਰਾਜ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਮਹਾਰਾਜ, ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ, I cannot explain.
Words ਨਹੀਂ ਹੈਗੇ।
ਕਿੰਨਾ ਚਾਅ ਸੀ ਇਸ ਮਨ ਨੂੰ ਲੈ ਕੇ, ਇਸ ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਅ ਸੀ?
ਦੱਸ ਨਹੀਂ ਸਕਦੀ।
ਕਦੋਂ ਟਰਾਈ ਕਰ ਰਹੇ ਸੀ?
ਨਹੀਂ, ਅਸੀਂ ਟਰਾਈ ਕੀਤੀ, ਨਾਲ ਹੀ ਮਿਲ ਗਿਆ ਸੀ ਸਾਨੂੰ।
ਅੱਜ ਦਾ ਦਿਨ ਚੁਣਿਆ ਗਿਆ, ਅੱਜ ਦਾ ਦਰਸ਼ਨ।
ਕੁਦਰਤ ਵੱਲੋਂ ਚੁਣਿਆ ਗਿਆ, ਸੋਚਿਆ ਨਹੀਂ ਸੀ।
ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ, ਭਾਵੁਕ ਵੀ ਹੋ ਗਏ ਹੋ, ਮਨ ਚਾਅ।
I have nothing else to say.
ਤੇ ਅੱਜ ਇੱਥੇ ਵੀ ਜਿੱਥੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਗੁਰਪੁਰਬ ਦਾ ਖੁਸ਼ੀ ਦਾ ਦਿਹਾੜਾ, ਉੱਥੇ ਹੈ ਕਿ ਇੱਥੇ ਨਾਲ ਹੀ ਜਗ੍ਹਾ ਹੈ ਬਾਬਾ ਸਿੱਧ ਜੀ ਦੀ, ਇਹਦੇ ਨਾਲ ਹੀ ਪਰਲੇ ਪਾਸੇ ਪੰਡਾਲ ਲੱਗਿਆ। ਉੱਥੇ ਅੱਜ ਨਾਮਧਾਰੀ ਸੰਗਤ ਜਿਹੜੀ ਹੈ, ਸਤਿਗੁਰੂ ਦਲੀਪ ਸਿੰਘ ਜੀ ਦੇ ਹੁਕਮ ਅਨੁਸਾਰ ਅਸੀਂ ਗੁਰਪੁਰਬ ਮਨਾ ਰਹੇ ਹਾਂ ਤੇ ਉੱਥੇ ਗੁਰਪੁਰਬ ਮਨਾਉਣ ਵਾਸਤੇ ਆਏ ਹਾਂ ਤੇ ਇੱਥੇ ਆਏ ਹਾਂ। ਤੇ ਨਾਲ ਹੀ ਮਨ ਦੇ ਵਿੱਚ ਖਿੱਚ ਹੀ ਰਹਿ ਗਈ ਹੈ ਇੱਕ, ਭਈ ਇੱਥੇ ਆ ਕੇ ਇੱਥੋਂ ਦੂਰੋਂ ਦੂਰੋਂ ਵੇਖ ਰਹੇ ਆ ਨਾ, ਪਰ ਜਿੱਥੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੰਨੇ ਸਾਲ ਬਿਤਾਏ, 18 ਸਾਲ, ਔਰ ਇਸ ਸ੍ਰੀ ਕਰਤਾਰਪੁਰ ਸਾਹਿਬ ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਬਹੁਤ ਬਹੁਤ ਵੱਡੇ ਇੱਥੇ ਮੇਲੇ ਮਨਾਏ ਜਾਂਦੇ ਹੁੰਦੇ ਸਨ। ਸਤਿਗੁਰੂ ਪ੍ਰਤਾਪ ਸਿੰਘ ਦੀ ਹਜ਼ੂਰੀ ਵਿੱਚ, ਹੋਰ ਅਕਾਲੀ ਸਿੰਘ, ਹੋਰ ਵੀ ਜਿੰਨੀਆਂ ਸੰਪਰਦਾਵਾਂ ਸਨ, ਸਭ ਇੱਥੇ ਬਹੁਤ ਵੱਡਾ ਗੁਰਪੁਰਬ ਹੋਇਆ ਕਰਦਾ ਸੀ। ਤੇ ਚਾਹੁੰਦੇ ਤੇ ਆ ਕਿ ਜਿੰਨੇ ਵੀ ਸਾਡੇ ਗੁਰਦੁਆਰਾ ਹੈਗੇ ਨੇ, ਸਰਹੱਦਾਂ ਮਿਟਣ ਤੇ ਆਪਣੇ ਆਪਣੇ ਧਰਮ ਸਥਾਨਾਂ ਤੇ ਜਾ ਕੇ, ਕਿਉਂਕਿ ਹਰ ਥਾਂ ਦੇ ਉੱਤੇ ਧਰਮ ਨਾਲ ਜਿਹੜਾ ਬੰਦਾ ਜੁੜਿਆ, ਉਹ ਆਪਣੇ ਧਰਮ ਸਥਾਨ ਨਾਲ ਜ਼ਰੂਰ ਜੁੜਿਆ ਰਹਿੰਦਾ। ਉਹਨੂੰ ਓਨਾ ਚਿਰ ਠੰਡ ਨਹੀਂ ਪੈਂਦੀ ਜਿੰਨਾ ਚਿਰ ਉਹ ਆਪਣੇ ਉਸ ਧਰਮ ਸਥਾਨ ਤੇ ਨਹੀਂ ਪਹੁੰਚਦਾ।
ਤੁਸੀਂ ਕਦੀ
ਇੱਧਰ ਦੀ ਵੀ, ਉੱਧਰ ਦੀ ਵੀ, ਜਿਹੜੇ ਸਤਿਗੁਰੂ ਨਾਨਕ ਦੇਵ, ਸਤਿਗੁਰੂ ਗੋਬਿੰਦ ਸਿੰਘ ਨੂੰ ਮੰਨਣ ਵਾਲੇ, ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ, ਸਾਰਿਆਂ ਨੂੰ ਆਪਾਂ ਮੰਨਣ ਵਾਲੇ ਆ। ਤੇ ਉਹ ਜਿਹੜੀ ਆ, ਉਹ ਚਾਹੁੰਦੀ ਆ ਕਿ ਇਹ ਸਰਹੱਦਾਂ ਜਿਹੜੀਆਂ ਨੇ ਇਹ ਮਿਟ ਜਾਣ ਤੇ ਅਸੀਂ ਆਪੋ ਆਪਣੇ ਧਰਮ ਸਥਾਨਾਂ ਦੇ ਦਰਸ਼ਨ ਕਰ ਸਕੀਏ।
ਇਹ ਸਿਰਫ ਸਰਕਾਰਾਂ ਦੀ ਅਣਗਹਿਲੀ ਸਮਝੋ, ਜੇ ਕੋਸ਼ਿਸ਼ ਕਰਨ ਤੇ ਸਾਡੇ ਸਿੱਧੇ ਅਸੀਂ ਆ ਜਾ ਕੇ ਗੁਰਧਾਮਾਂ ਦੇ ਆਪਣੇ ਦਰਸ਼ਨ ਕਰ ਸਕਦੇ ਹਾਂ। ਜਿੱਦਾਂ ਪਾਸਪੋਰਟ ਦੀ ਇਹਨਾਂ ਵੀ ਸ਼ਰਤ ਲਾਈ ਹੈ, ਇਹ ਵੀ ਕੋਈ ਜ਼ਰੂਰੀ ਨਹੀਂ ਹੈ। ਮੇਰੇ ਖਿਆਲ ਨਾਲ ਤੇ ਆਧਾਰ ਕਾਰਡ ਦੇ ਨਾਲ ਹੀ ਜਿਨ੍ਹਾਂ ਦੇ ਪਾਸਪੋਰਟ ਨਹੀਂ ਬਣੇ, ਉਹ ਵੀ ਆਮ ਸੰਗਤ ਵੀ ਜਾ ਕੇ ਖੁੱਲ੍ਹੇ ਦਰਸ਼ਨਦਾਰੇ ਆਪਣੇ ਗੁਰੂ ਦੇ ਜਾ ਕੇ ਕਰ ਸਕਦੀ ਹੈ ਤੇ ਕਾਲਜੇ ਨੂੰ ਠੰਡ ਪੈਂਦੀ ਹੈ, ਮਤਲਬ ਆਪਣੇ ਧਾਰਮਿਕ ਸਥਾਨਾਂ ਤੇ ਆਪਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਈਏ। 4 ਕਿਲੋਮੀਟਰ ਪਿੱਛੇ ਖੜ੍ਹੇ ਹਾਂ ਅਸੀਂ। ਸਾਡੀ ਚਾਹਤ ਆ ਵੀ ਅਸੀਂ ਆਪਣੇ ਨਗਰ ਦੇ ਜਿਹੜਾ ਪੁਰਾਣਾ ਨਗਰ ਬਜ਼ੁਰਗਾਂ ਦਾ, ਉਹਦੇ ਵੀ ਦਰਸ਼ਨ ਕਰਕੇ ਆਈਏ ਤੇ ਆਪਣੇ ਗੁਰੂ ਦੇ ਧਾਮਾਂ ਦੇ ਵੀ ਦਰਸ਼ਨ ਕਰਕੇ ਆਈਏ, ਪਰ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਅਸੀਂ ਨਹੀਂ ਕਰ ਸਕੇ। ਤੇ ਸਾਡੇ ਦਿਲ ਦੇ ਵਿੱਚ ਜਿਹੜੀ ਖਿੱਚ ਆ, ਉਹ ਸ਼ਾਇਦ ਸਤਿਗੁਰੂ ਦਲੀਪ ਸਿੰਘ ਜੀ ਪੂਰੀ ਕਰਨਗੇ। ਉਹ ਕੋਸ਼ਿਸ਼ ਸਾਰੀ ਸਰਕਾਰਾਂ ਦੀਆਂ ਵੀ ਚੱਲਣ ਡਈਆਂ ਆ, ਪਰ ਜੇ ਕੋਈ ਰੱਬੀ ਸ਼ਕਤੀ ਹੈ ਕਰੇਗੀ ਤੇ ਸਾਰਾ ਕੁਝ ਹੋ ਜਾਏਗਾ ਠੀਕ।